ਹਾਂ ਚਰਨੋ ਹਾਂਜੀ ਪਛਾਣਿਆ ਮੈਨੂੰ ਕਿ ਨਹੀਂ ਪਛਾਣਿਆ ਪਹਿਲਾਂ ਇਹ ਦੱਸੋ ਪਛਾਣ ਲਿਆ ਤੁੰ ਨੂੰ ਐ ਅੱਛਾ ਸਸਰੀ ਕਾਲ ਹੈ ਸਸਰੀ ਕਾਲ ਤਾਂ ਠੀਕ ਹੈ ਪੰਗਾ ਪੈ ਗਿਆ ਫਿਰ ਹੁਣ ਹਾਂ ਪੰਗਾ ਪੈ ਗਿਆ ਸਸਰੀ ਕਾਲ ਤਾਂ ਠੀਕ ਹੈ ਪੰਗਾ ਪੈ ਗਿਆ ਪੰਗਾ ਤੇ ਤਾਂ ਨਹੀਂ ਕਿਹੜਾ ਹਿੰਦੀ ਪੰਗਾ ਤਾਂ ਕਹਿਣਾਈ ਸੀ। ਪਿਆ ਕਾਰੇ ਕਰਕੇ ਤੈਨੂੰ ਪਤਾ ਹੈਗੇ। ਹੂੰ ਕਾਰੇ ਕਰਕੇ ਪਿਆਰਾ। ਕਲਾਕ ਹੋ ਗਿਆ ਤੇਰਾ ਤਾਂ ਪਤਾ ਲੱਗ ਗਿਆ ਸੀ ਘਰੇ। ਅੱਛਾ। ਹੂੰ ਤਾਂ ਹੀ ਤਾਂ ਹੋਇਆ। ਤੇ ਹੋਰੇ ਪਣੇ ਕਰਕੇ ਪੰਗਾ ਪਿਆ। ਵਧੀਆ ਸੀ ਬੋਲੇ ਰਹਿੰਦੇ ਸੀ ਤੇ ਕੰਮ ਵਧੀਆ ਬਣਦਾ ਰਹਿੰਦਾ ਸੀ ਆਪਣਾ। ਔਰ ਬਣਨ ਦਾ ਰੰਦ ਸੀਗਾ ਕਮ ਤਾਂ ਕੀ ਕਰੀ ਉਹ ਜੀ ਨਹੀਂ ਲੱਗਦਾ ਤੇ ਫਿਰ ਕਿ ਦੋ ਜੀ ਨਹੀਂ ਲੱਗਦਾ ਪਹਿਲਾਂ ਮੈਨੂੰ ਤੇਰਾ ਲੱਗੀ ਜਾਂਦਾ ਹੈ ਕਿ ਮੇਰੇ ਜਾਨ ਦਾ ਜੀ ਲੱਗੀ ਜਾਂਦਾ ਹੈ ਤਾਂ ਫਿਰ ਮੇਰਾ ਵੀ ਲੱਗ ਜਾਊਗਾ ਮੇਰਾ ਤਾਂ ਨਹੀਂ ਲੱਗਦਾ ਨਹੀਂ ਲੱਗਦਾ ਸੱ ਲੱਗੇ ਕਿਵੇਂ ਜਦੋਂ 24 ਘੰਟਿਆਂ ਦੇ ਵਿੱਚ 12 ਘੰਟੇ ਤੂੰ ਮੇਰੇ ਕਮਰੇ 'ਚ ਪਈ ਰਹਿੰਦੀ ਸੀ ਹੋਰ ਫੋਨ ਤੇ ਸੀ ਦੀ ਵਾਲੇ ਦਿਨਾਂ ਤੋਂ ਕਰਿਆ ਇਹ ਹੋਰ ਕੁਛ ਨਹੀਂ ਹੁੰਦਾ ਫੋਰ ਕੀ ਤਾਂ ਹੁਣ ਬੁਰਾ ਹਾਲ ਹੋਇਆ ਮੇਰਾ ਤਾਂ ਇੱਧਰ ਵੀ ਮੈਨੂੰ ਰੋਟੀਆਂ ਇੱਧਰ ਵੀ ਰੋਟੀ ਨਹੀਂ ਦਿੰਦਾ ਮੁੰਡਾ ਵੀ ਅੱਛਾ ਮੇਰਾ ਤੇਰੇ ਹੱਥੋਂ ਤੂੰ ਕਿੰਨਾ ਵਧੀਆ ਕਿੰਨਾ ਮੇਰਾ ਪਿਆਰ ਕਰਦੀ ਹੁੰਦੀ ਸੀ ਮੈਨੂੰ ਕਿੰਨਾ ਰੋਟੀ ਬਣਾ ਕੇ ਲਿਆਉਂਦੀ ਸੀ ਮੇਰੇ ਵਾਸਤੇ। ਪਿਆਰ ਤਾਂ ਪਿਆਰ ਚਾਹੁੰਦਾ ਸੀ ਮੈਂ ਕੀ ਕਰਦੀ ਸੀ ਤੱਕੇ ਨਾਲ ਛੋਟਾ ਪਿਆਰ ਹੁੰਦਾ ਸੀ। ਅੱਛਾ। ਰੋਟੀ ਮੇਰੇ ਵਾਸਤੇ ਲੈ ਕੇ ਆਉਂਦੀ ਸੀ ਤੂੰ। ਮੇਰੇ ਹਰ ਤਰ੍ਹਾਂ ਖੁਸ਼ ਰੱਖ ਦੇਸੀ ਪਿਆਰ ਦਾ ਹੋਣਾ ਹੀ ਸੀ। ਹਾਂ ਮੈਨੂੰ ਆਪਦੇ ਹੱਥੀਂ ਖਵਾਉਂਦੀ ਸੀ। ਮੇਰੇ ਮੂੰਹ 'ਚ ਬੁਰਕੀਆਂ ਪਾਉਂਦੀ ਸੀ। ਕਰੇ ਯਾਦ ਕੁੜੇ ਮੇਰੀ ਹਿੱਕ ਦੇ ਸਰਾਣਾ ਰੱਖ ਸੌਂਦੀ ਸੀ ਕਰੇ ਯਾਦ ਕੁੜੇ ਹੈ ਸਾਰੇ ਕਿਸੇ ਯਾਦ ਭੁੱਲ ਨਹੀਂ ਨਹੀਂ ਯਾਰ ਭੁੱਲ ਨਹੀਂ ਨਹੀਂ ਪਰ ਮੈਨੂੰ ਤਾਂ ਸੁਪਨਾ ਜਿਹਾ ਲੱਗੀ ਜਾਂਦਾ ਹੈ ਨਾ ਇਹ ਸਾਰੀਆਂ ਚੀਜ਼ਾਂ ਦਾ ਸੁਪਨਾ ਦਾ ਲਈ ਕਈ ਹੰਦੂ ਹੋ ਗਏ ਤਾਂ ਕਰਕੇ ਸੁਪਨਾ ਹੀ ਲੱਗਦਾ ਹੈ ਤੁਹਾਨੂੰ ਮੈਂ ਗੱਲ ਦੱਸਦਾ ਨਾ जिसमानी तो औरतें कोई दूर कर सकते हैं पर दिलान चाहे दूर का नहीं कोई कर सकता सही कर ले कर सकता है तो आपसे पैरा नहीं कर सकते दूसरा कौन कर सकता है कोई नहीं कर सकता दिलान चाहे दूर नहीं कर सकता देखो प्यार मुंडा है मुंडा है तो मेरे तो कुछ मुंडा नहीं थी, ठीक है ਤੋ ਪਈ ਸੀ ਜਵਾਨ ਤੋ ਪਈ ਸੀ ਜਵਾਨ ਆ ਦੇਖੋ ਹੁਣ ਉਮਰ ਦੇ ਹਿਸਾਬ ਦੇ ਨਾਲ ਚਲੋ ਮੈਂ ਤਾਂ ਉਮਰ ਚਲੋ ਮੇਰੀ ਉਮਰ ਹੋ ਗਈ 60 ਸਾਲ ਪਰ ਮੈਨੂੰ ਤੈਨੂੰ ਦੇਖ ਦੇ ਕੇ ਤਰਸ ਵੀ ਆਉਂਦਾ ਸੀ ਬੜਾ ਤਰਸ ਤੋਂ ਦੇਖ ਦੇ ਕੇ ਬੜਾ ਆਉਂਦਾ ਹੀ ਸੀ ਕਰੇ ਕੀ ਫਿਰ ਬੰਦਾ ਉਹ ਤਰਸ ਦੇ ਮਾਰੇ ਨੇ ਇੱਕ ਤੰਦੂਚਾ ਫੜਾਉਣ ਆਈ ਤਾਂ ਮੈਂ ਥਰੇ ਹੱਥ ਤੇ ਹੱਥ ਲਾ ਲਿਆ ਦੇਦੇ ਦੇਦੇ ਸੁਮੀ ਮਲਾਇਮਾ ਚਾਹ ਕਾਤਾ ਪੜਿਆ ਜਦੋਂ ਯਾਦ ਆਇਆ ਹਾਂ ਹਾਂ ਯਾਦ ਤਾਂ ਹੁੰਦਾ ਹੀ ਹੈ ਦੇਦੇ ਇਸ ਵਿੱਚ ਮਲਾਇਮਾ ਤਾਂ ਜਦੋਂ ਪੜਿਆ ਸੀ ਹਾਂ ਮਾਰਾ ਪਸ ਯਾਦ ਆਇਆ ਹੁਣ ਤੁਸੀਂ ਨਾ ਭੁੱਲ ਜਾਇਓ ਮੈਂ ਤੁਹਾਨੂੰ ਥੋੜੀ ਭੁੱਲ ਸਕਦਾ ਤੇ

ਹੂੰ ਹੋ ਤਾਂ ਹੈ ਸੁਣ ਲਈ ਨਾ ਮਨਾਈ ਸੀ ਤੇ ਦਿਨ ਖੁਲੇ ਦਰ ਨਾਲ ਕਮਾਈ ਸੀ ਹੋਈ ਤਾਂ ਮੈਨੂੰ ਹੋਰ ਹੁੰਦਾ ਤੇ ਇਹੋ ਜਿਹਾ ਤੇਰਾ ਚਸਕਾ ਪਿਆ ਇਹੋ ਜਿਹੀ ਆਦਤ ਲੱਗੀ ਕਿ ਹਾਂ ਜੀ ਪਤਨੀ ਭੁੱਲ ਹੁੰਦੀ ਚੀਜ਼ ਸਮਝਦੀ ਕੋਈ ਉਸ ਕਾਲ ਨੂੰ ਤੂੰ ਸਮਝ ਜੀ ਪਈਆਂ ਸਾਈਂ ਤਾਂ ਜ਼ਿਆਦਾ ਹੋ ਗਏ ਸੀਗੇ ਉੱਪਨ ਹੋ ਗਏ ਸੀ ਜ਼ਿਆਦਾ ਕਹੀਂ ਰੋੜਾ ਪੈ ਗਿਆ ਇੱਕ ਜਮ ਮੁੰਡਾ ਗਲਤ ਨਾ ਦਿੱਕਤ ਜਿਹੜੀ ਹੈ ਨਾ ਦਿੱਕਤ ਜਿਹੜੀ ਹੈ ਨਾ ਓਪਨ ਹੋਏ ਤੋਂ ਹੀ ਪੈਂਦੀ ਹੈ ਹੋਰ ਕੀ ਹੈ ਆਪਾਂ ਨਾ ਹੁੰਦੇ ਤਾਂ ਅਜ ਕੱਤੀ ਹੁੰਦੀ ਗਲਤੋ ਹੀ ਹੈ ਨਾ ਤੁਸੀਂ ਵੀ ਤੁਹਾਡੇ ਮੁੰਡੇ ਨੂੰ ਤਲਾਕ ਦਿੰਦੇ ਨੇ ਸਮਝਾਇਆ ਨਹੀਂ ਵੀ ਇਹ ਕੋਈ ਗੱਲ ਨਹੀਂ ਪਹਿਲੀ ਗਲਤੀ ਸਮਝ ਕੇ ਮਾਫ ਕਰ ਦੋ ਪਹਿਲੀ ਗਲਤੀ ਕੀ ਸਮਝੀ ਕੋ ਜਦੋਂ ਅਗਲੇ ਨੂੰ ਉੱਤੇ ਤੈਨੂੰ ਨਾਲ ਪੈਣੀ ਮੇਰੇ ਨਾਲ ਫੜ ਲਿਆ ਤਾਂ ਫਿਰ ਅਗਲਾ ਕੀ ਸਮਝੂਗਾ ਫਿਰ ਉਸ ਗੱਲ ਤੋਂ ਹੀ ਨਾ ਜੀ ਐਂ ਕਿਹਨਾ ਸਿੱਤ ਵੀ ਤੇ ਖਰਾਬ ਹੋਇਆ ਤਾਂ ਪੇਹੀ ਨਾ ਕਮਾਲ ਆ ਤੂੰ ਪਾਗ ਨਾ ਤੂੰ ਦੱਸ ਤਬ ਵੀ ਤੇ ਖਰਾਬ ਹੁੰਦੀ ਹੈ ਬੈੱਡ ਤੇ ਪੈਂਦਾ ਹੁੰਦਾ ਨਾਲ ਉਹ ਵੀ ਜੱਫੀ ਪਾ ਕੇ ਲ ਹੂੰ ਹੋਰ ਇਹ ਕਹਿ ਦੇਣਾ ਸੀ ਪੰਗ ਖਾ ਲਈ ਅੱਛਾ ਪੰਗ ਵਖਾ ਲਈ ਤੇ ਮੈਂ ਪੰਗ ਲਾਉਂਦਾ ਸੀ ਹੂੰ ਪੰਗ ਲਾਉਂਦਾ ਸੀ ਹੋਰ ਹੋਰ ਪੰਗ ਤਾਂ ਘੜੀ ਖਾ ਲਈ ਫਿਰ ਫਾਂ ਲਤਾ ਖਾਲੀ ਤਕਰੀ ਤਕਰੀ ਖਾਲੀ ਹੁਣ ਤਾਂ ਚੱਕਰ 23 ਹੋਤੀ ਤੇ ਐਨਾਂ ਨੂੰ ਵੀ ਦੱਸ ਤਾ ਹੋਣਾ ਉਹਨਾਂ ਦੇ ਪਾਜੀ ਨੇ ਪਰ ਆ ਵੀ ਮੈਨੂੰ ਬੁਰੀ ਨਚਨਾ ਚਾਹ ਤੇ ਵੀ ਹਫਤੇ ਸੋਹਰੇ ਨਾਲ ਹੀ ਆ ਜਾਂ ਕੁਛ ਕਰ ਲੈ ਹੂੰ ਇਹ ਤਾਂ ਖੋ ਬੇਈ ਤਿੰਨ ਜਿਹੜੀ ਹੋਣੀ ਸੀ ਹੋ ਗਈ ਉਹ ਵੀ ਤਲਾਕ ਲੈ ਕੇ ਬੈ ਗਈ ਉੱਥੇ ਹੁਣ ਆਪਣੇ ਮਿਲਣ ਮਿਲਣ ਦਾ ਪ੍ਰੋਗਰਾਮ ਦਾ ਤੂੰ ਬਣ ਸਕਦਾ ਹੈ ਕਿ ਨਹੀਂ ਬਣ ਸਕਦਾ ਮੈਨੂੰ ਇਹ ਬਾਰੇ ਦੱਸ ਤਾ ਫਾਇਲ ਜੁਰਨੀ ਸੱਚ ਦਵਾ ਬਾੜੀ ਮਿਲਣਾ ਪੂਰਾ ਆ। ਹਾਂ। ਬਾੜੀ ਮਿਲਣਾ ਪੂਰਾ। ਬਾੜੀ ਮਿਲਾਂਗੇ ਫਿਰ। ਮੈਂ ਲਾਂਗੇ ਤੇ ਸੀਦੇ ਦੱਸਾਂਗੀ ਮੈਂ ਅੱਜ ਕੀ ਸੰਭਲ ਲਵਾਂਗੀ। ਤੂੰ ਇੱਕ ਵਾਰੀ ਮਿਲ ਲੈ। ਸਮਾਗਮ ਆ। ਹੋਰੀ ਹੋਰੀ ਸੈਟਿੰਗ ਆਪ ਬਣਾਉਣੀ ਹੈ ਸੋ ਠੀਕ ਹੈ। ਹੋਰ ਵੀ ਕੈਸੇ ਸੀ ਜਲਦੀ ਕੋਸ਼ਿਸ਼ ਕਰੋ ਜੇ ਮੈਂ ਜ਼ਿਆਦਾ ਦਿਨ ਬਹਿ ਨਹੀਂ ਸਕਦੀ ਕਿ ਕਿਾਂ ਦੇ ਘਰੇ ਹੋ ਰਹੇ ਜੀ ਨਹੀਂ ਲੱਗਦਾ ਨਾ ਹੁਣ ਹੋ ਰਹੇ ਹੂੰ ਚੰਗਾ ਫਿਰ ਹੈ ਹਾਂ ਬੰਦ ਠੀਕ ਹੈ